ਵੱਡੀ ਖਬਰ ਹੈ ਜਿਹੜੀ ਲਹгана ਦੇ ਵਿੱਚ ਜਿਵੇਂ ਦਿਨ ਦਿਹਾੜੇ ਅੱਜ ਜਿਹੜਾ ਕਾਨੂੰਨ ਦੀਆਂ ਧੱਜੀਆਂ ਉੜੀਆਂ ਨੇ ਕਿਵੇਂ ਇੱਕ ਸ਼ੇਵ ਸੈਨਾ ਦੇ ਆਗੂ ਦਾ ਦਿਨ ਦਿਹਾੜੇ ਕੁਝ ਨਿੰਗ ਸਿੰਘਾਂ ਦੇ ਵੱਲੋਂ ਸ਼੍ਰੀ ਆਮ ਜਿਹੜਾ ਸ਼੍ਰੀ ਆਮ ਉਸ ਨੂੰ ਕਿਰਪਾਨਾਂ ਦੇ ਨਾਲ ਵੱਢੇ ਜਾਂਦਾ ਜਿੱਦੀ ਤਸਵੀਰਾਂ ਵੀ ਸੀ ਜਿੱਥੇ ਕੈਮ ਹੋਈਆਂ ਉਹ ਉਸ ਨੂੰ ਲੈ ਕੇ ਹੁਣ ਜਿਹੜਾ ਨਵਾਂ ਮੋੜ ਸਾਹਮਣੇ ਆਦਿ ਕਿ ਨਿੰਗ ਸਿੰਘ ਕੁਝ মিডিਆ ਸਾਹਮਣੇ ਆ ਜਿਨ੍ਹਾਂ ਨੇ ਇੱਕ ਵੀਡੀਓ ਪਾਈ ਆ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੀ ਸਿੱਖ ਪੰਥ ਅਤੇ ਸਾਡੇ ਸ਼ਹੀਦਾਂ ਦੇ ਬਾਰੇ ਗੁਰੂਆਂ ਦੇ ਬਾਰੇ ਕੋਈ ਟਿੱਪਣੀ ਕਰੇਗਾ ਉਸ ਦਾ ਇਹੀ ਹਾਲ ਹੋਏਗਾ ਤੁਹਾਨੂੰ ਹੋਰ ਵੀ ਦੱਸਾਂਗੇ ਪੂਰੀ ਜਾਣਕਾਰੀ ਪਹਿਲਾਂ ਤੁਸੀਂ ਨਿੰਗ ਸਿੰਘਾਂ ਦੀ ਜਵਾਨੀ ਹੀ ਸੁਣੋ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਬੜਾ ਨਾ ਸਾਡੇ ਬੰਦੇ ਰੋਲਾ ਪਾਣਗੇ ਨਿਹੰਗ ਸਿੰਘ ਨਹੀਂ ਕੁਝ ਕਰਦੇ ਬਾਣੇ ਪਾਈ ਫਿਰਦੇ ਨੇ ਐ ਕਰਦੇ ਨੇ ਗੱਲ ਪਤਾ ਕੀ ਹੁੰਦੀ ਆ ਜੋ ਸੰਘਰਸ਼ ਹੁੰਦੇ ਨੇ ਉਹ ਸੰਘਰਸ਼ਾਂ ਦੇ ਵਿੱਚ ਇਹਨਾਂ ਗੁਰੀਲਾ ਵਾਰਚ ਦਾ ਮੌਕਾ ਹੁੰਦਾ ਤੇ ਮੌਕਾ ਜਿਹੜਾ ਸਾਹਮ ਜਾਂਦਾ ਜਿਹਨੂੰ ਮਿਲਦਾ ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ ਸੋ ਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ ਸੀਧਾਂ ਦੇ ਖਿਲਾਫ ਬੋਲਦੇ ਨੇ ਉ ਸਿੱਖਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਆਪਣੇ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ ਕਿਉਂਕਿ ਉਹ ਕਹਾਵਤ ਹੈ ਕਿ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ ਪਰ ਇਹ ਹੱਡੀਆਂ ਤੜਵਾ ਦਿੰਦੀ ਹੈ ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ ਸੋ ਇਸ ਕਰਕੇ ਸਿੱਖ ਪੰਥ ਕਦੀ ਵੀ ਖਾਲਸਾ ਜਿਹੜਾ ਉਹ ਕਿਸੇ ਦੇ ਵਿਰੋਧ ਨਹੀਂ ਕਰਦਾ ਕਿਸੇ ਦੇ ਨਾਲ ਵੀ ਕਿਸੇ ਜਾਤ ਪਾਤ ਨਾਲ ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ ਤੇ ਉਦੋਂ ਫਿਰ ਜ਼ਰਦਾ ਵੀ ਨਹੀਂ ਆ ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਰਾ ਦਿੰਦਾ ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ ਆਪੂ ਬਣੇ ਗਿਆਨੀਆਂ ਨੇ ਪ੍ਰੋਫੈਸਰਾਂ ਨੇ ਬੜਾ ਗਿਆਨ ਚਾਹਣਾ ਪਰ ਕੱਲ ਬੜੀ ਸਿੱਧੀ ਦਾ ਸਪਸ਼ਟ ਹੈ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ ਸਾਡੇ ਇਤਿਹਾਸ ਸਾਡੀ ਮਰਿਆਦ ਦੇ ਖਿਲਾਫ ਬੋਲੂਗਾ ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ ਜਿਵੇਂ ਅੱਜ ਦਿਖਾਇਆ ਗਿਆ ਵਾ ਕਾ ਵੀ ਮਾਰੇ ਨੇ ਕਿਰਪਾ ਕਰਨੀ ਹੈ ਇਸ ਮਾਮਲੇ ਲਈਂ ਦਿਰ ਇਹਨਾਂ ਨਾਲ ਜਿਹਦੇ ਕੋਲ ਜੜੀਆਂ ਨੇ ਮਾਰੇ ਨੇ ਉਹ ਲੈ ਲੜੀਆਂ ਨੇ ਸਿਰ ਤੇ ਹੱਥ ਰੱਖ ਕੇ ਸੋ ਵਾਹਿਗੁਰੂ ਜੀ ਦਾਦੀ ਕੇ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਸਵਾਲਾਂ ਦੇ ਕਿ ਕਿਤਾ ਵੋਟਾਂ ਬਿਲਕੁਲ ਨਜ਼ਦੀਕ ਨੇ ਜੀਵਨੀ ਚੋਣਾ ਚੱਲ ਰਹੀਆਂ ਤੇ ਅੰਦਰ ਦੇ ਵਿੱਚ ਵੋਟਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਪ੍ਰਚਾਰ ਤੇ ਲੱਗੇ ਨੇ ਉੱਥੇ ਰਵੀ ਸਿੰਘ ਬਿੱੱਡੂ ਨੇ ਬੜੇ ਸਵਾਲ ਖੜੇ ਕੀਤੇ ਉਹਨਾਂ ਕਹਿਣਾ ਸੀਗਾ ਕਿ ਜਿਵੇਂ ਦਿਨ ਦਿਹਾੜੇ ਸ਼ਿਵਸ਼ਨਾ ਅੱਗੂ ਦੇ ਉੱਤੇ ਹਮਲਾ ਹੋਇਆ ਲੋਕਾਂ ਦੀ ਭੀੜ ਦੇ ਵਿੱਚ ਸ਼ਰਾਮ ਇਮੇ ਹਮਲਾ ਕਰਨ ਨਾਲ ਕਿਤਨਾ ਕਿਤੇ ਪੰਜਾਬ ਦੀ دہشت ਦਾ ਮਾਹੌਲ ਲੁਆਣਾ ਪੂਰਾ ਡਰਿਆ ਹੋਇਆ ਬੱਚੇ ਸਕੂਲ ਜਾਣੋਂ ਡਰਨਗੇ ਲੋਕਾਂ ਦਾ ਘਰੋਂ ਬਾਹਰ ਨਿਕਲ ਨੂੰ ਡੀ ਨਹੀਂ ਕਰਨਾ ਜੇਕਰ ਅਜਿਹਾ ਮੌਜੂਦ ਚੱਲਦੇ ਹਨ ਅਮਨ ਸਿੰਘ ਬਿੱਟੂ ਨੇ ਪੰਜਾਬ ਸਰਕਾਰ 'ਤੇ ਸਵਾਲ ਖੜੇ ਕੀਤੇ ਉੱਥੇ ਹੀ ਲਗਾਤਾਰ ਯਾ ਸਰਕਾਰ ਦੀ ਨਿੰਦਿਆ ਹੋ ਰਹੀ ਹੈ ਉੱਥੇ ਛੇਵ ਸੈਨਾ ਆਗੂਆਂ ਦੇ ਵਿੱਚ ਵੀ ਵਿਰੋਧ ਆ ਹਿੰਦੂ ਸੈਨਾ ਛੇਵ ਸੈਨਾ ਦੇ ਵਿਰੁੱਧ ਹਿੰਦੂ ਜਾਨਾਂ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਤੇ ਕਿਹਾ ਜਾ ਰਿਹਾ ਕਿ ਸਾਡੇ ਲੀਡਰ ਸਾਡੇ ਲੀਡਰ ਹੀ ਜਗ੍ਹਾ ਸੇਵ ਨਹੀਂ ਤਾਂ ਹੋਰ ਕੀ ਹੋਵੇਗਾ ਦੱਦੀ ਕਿ ਲਗਾਤਾਰ ਲਗਾਤਾਰ ਛੇਵ ਸੈਨਾ 'ਤੇ ਹਮਲੇ ਹੋ ਰਹੇ ਨੇ ਬੇਕੀਤਨ ਕੀਤੇ ਹੁਣ ਨਿੰਗ ਸਿੰਘਾ ਦੀ ਵੀਡੀਓ ਸਾਹਮਣੇ ਜਿਦੇ ਵਿੱਚ ਉਹਨਾਂ ਨੇ ਕਿਹਾ ਜਾ ਰਿਹਾ ਕਿ ਜਿਹੜਾ ਵੀ ਸ਼ਿਵਸਨਾ ਅਗੂ ਚ ਕੋਈ ਵੀ ਆ ਜਿਹੜਾ ਵੀ ਸਾਡੇ ਗੁਰੂਆਂ ਬਾਰੇ ਸਾਡੇ ਸ਼ਹੀਦਾਂ ਬਾਰੇ ਗਲਤ ਬੋਲੇਗਾ ਜਾਂ ਕੋਈ ਟਿੱਪਣੀਆਂ ਕਰੇਗਾ ਤਾਂ ਉਸ ਦਾ ਇਹੀ ਹਾਲ ਹੋਵੇਗਾ ਜਿਵੇਂ ਅੱਜ ਲੁਹਰੇਣਾ ਦੇ ਵਿੱਚ ਸ਼ਿਵਸਨਾ ਅਗੂ ਦਾ ਹੋਇਆ